IPL match, ਇੱਕ ਮੈਚ ਹਾਰਨ ਤੋਂ ਬਾਅਦ ਨਾ ਸਾਰਿਆਂ ਦੇ ਦਿਲ ਜਿਹਾ ਸੁੱਟ ਗਏ ਸੀ ਵੀ ਯਾਰ ਬਹੁਤ ਨੇੜੇ ਆ ਕੇ ਸ਼ਾਇਦ ਪੈਰ ਪਿੱਛੇ ਨੂੰ ਪੈ ਗਿਆ। ਪਰ ਫਿਰ ਰਾਤ ਵਾਲਾ ਮੈਚ 2:30 ਵਜੇ ਤੱਕ ਚੱਲਿਆ ਕਹਿੰਦੇ, ਤੇ ਛਾ ਗਏ ਨੇ ਮੁੰਡੇ ਪੰਜਾਬ ਵਾਲੇ, ਸਾਰੇ ਖੁਸ਼ ਨੇ। ਜਿਨ੍ਹਾਂ ਦਾ ਸ਼ਾਇਦ ਮੈਨੂੰ ਲੱਗਦਾ ਖੇਡ ਨਾਲ ਕੋਈ ਬਹੁਤਾ ਵਾਸਤਾ ਨਹੀਂ ਹੈ, ਉਹ ਵੀ ਜਿਵੇਂ ਜਿਵੇਂ ਸੁਣਦੇ ਨੇ ਨਾ ਤੇ ਇੱਕ ਵੱਖਰਾ ਹੀ ਸਰੂਰ ਜਿਹਾ ਹੁੰਦਾ ਹੈ।
ਨਹੀਂ, ਦੇਖੋ ਪਤਾ ਕੀ ਹੈ, ਪੰਜਾਬ ਦੀ ਜਿਹੜੀ ਇਹ ਪ੍ਰਾਪਤੀ ਹੈ ਨਾ, ਇਹਦੇ ਨਾਲ ਦੂਸਰਾ ਜਿਹੜਾ ਨਾਨ ਪੰਜਾਬੀ ਕ੍ਰਿਕਟ ਲਵਰ ਹੈ, ਅਸਲ ਕ੍ਰਿਕਟ ਲਵਰ, ਇਹ ਨਹੀਂ ਹੈ ਕਿਉਂਕਿ ਅੱਜ ਕੱਲ੍ਹ ਕ੍ਰਿਕਟ ਜਾਂ ਸਪੋਰਟਸ ਦੀ ਆੜ ਦੇ ਵਿੱਚ ਵੀ ਤੁਸੀਂ ਦੇਖੋਗੇ ਕੋਈ ਹੁਣ ਮੁੰਬਈ ਹਾਰ ਗਿਆ ਤੇ ਅੰਬਾਨੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ, ਅਸੀਂ ਆਹ ਹੁੰਦੇ ਆ ਜੀ, ਵਾਹ ਹੁੰਦੇ ਆ।
ਹੂੰ ਹੂੰ
ਅਰੇ ਫਜ਼ੂਲ ਦੀਆਂ ਗੱਲਾਂ ਨੇ।
ਹੂੰ ਹੂੰ
ਟਕਰਾਉਣਾ ਹੁੰਦਾ ਟੈਲੈਂਟ ਨੇ, ਲੜਨਾ ਹੁੰਦਾ ਟੈਲੈਂਟ ਨੇ, ਜਿਸ 'ਚ ਜਿੰਨਾ ਜ਼ਿਆਦਾ ਹੁਨਰ ਹੈ, ਕਲਾ ਹੈ, ਤੇ ਜਿਸ ਨੇ ਕਹਿ ਲਓ ਕਿ ਉਸ ਦਿਨ ਸਭ ਤੋਂ ਘੱਟ ਗਲਤੀਆਂ ਕੀਤੀਆਂ ਹੁੰਦੀਆਂ ਹੁਨਰਮੰਦਾਂ ਚੋਂ, ਜਿਹੜੇ ਹੁਨਰਮੰਦ ਸਭ ਤੋਂ ਘੱਟ ਗਲਤੀਆਂ ਕਰਦੇ ਨੇ ਉਹ ਜਿੱਤ ਜਾਂਦੇ ਨੇ।
ਜੀ। ਹੂੰ ਜੀ। ਹੂੰ ਬਿਲਕੁਲ।
ਐਂਡ ਆਫ ਦਾ ਡੇ ਇਹ ਨਿਚੋੜ ਹੈ ਕਹਾਣੀ ਦਾ। ਅੱਛਾ, ਜਿਹੜੇ ਕ੍ਰਿਕਟ ਲਵਰ ਨੇ, ਅਸਲੀ ਕ੍ਰਿਕਟ ਲਵਰ, ਉਹ ਖੁਸ਼ ਇਸ ਕਰਕੇ ਨੇ ਕਿ ਪੰਜਾਬ ਇੱਕ ਵਾਰੀ ਸ਼ਾਇਦ IPL ਦੇ ਇਤਿਹਾਸ 'ਚ ਗਾਂਹ ਗਈ ਸੀ ਧੁਰ ਤੱਕ, ਹਾਰ ਗਏ ਸਨ, ਕਿ ਭਈ ਯਾਰ ਪੰਜਾਬ ਨੂੰ ਮੌਕਾ ਮਿਲਣਾ ਚਾਹੀਦਾ।
ਹੂੰ ਹੂੰ
ਪੰਜਾਬ ਦੀ ਟੀਮ ਹਮੇਸ਼ਾ ਅਟੈਕਿੰਗ ਕ੍ਰਿਕਟ ਖੇਡੀ ਆ, ਇਹਨਾਂ 'ਚ ਬਹੁਤ ਨਾਮਚੀਨ ਬੰਦੇ ਰਹੇ ਨੇ, ਪਰ ਇਹ ਟੀਮ ਦਾ ਵੱਟਿਆ ਕੁਛ ਨਾ ਗਿਆ।
ਜੀ। ਹੂੰ
ਪਰ ਅੱਜ ਦੀ ਘੜੀ ਉਹਨਾਂ ਨੇ ਸਾਰੇ ਲਾਂਭੇ ਲਾਹ ਦਿੱਤੇ ਆ, ਸਾਰੇ ਧੋਣੇ ਹੀ ਧੋ ਦਿੱਤੇ ਆ। ਮੈਂ ਅੱਗੇ ਇਸ ਟੀਮ ਬਾਰੇ, ਕਿਉਂਕਿ ਐਤਕੀ ਬਹੁਤਾ ਮੈਂ ਨਹੀਂ ਵੇਖਿਆ IPL, ਟੁੱਟਵਾਂ ਦੇਖਿਆ, ਬਟ ਜਿੰਨਾ ਕੁ ਮੈਂ ਨੋਟ ਕੀਤਾ ਕਿ ਬਈ ਉਹ ਨਿਹਾਲ ਵੇਡਰਾ, ਮੁੰਡਾ ਸੁਸ਼ਾਂਕ ਜੀ, ਪ੍ਰਭ ਸਿਮਰਨ ਚੱਲ ਜਾਂਦਾ ਹੈ, ਪ੍ਰਿਆਂਸ਼ ਕੀ ਨਾਮ ਮੁੰਡੇ ਦਾ ਸ਼ੁਰੂ ਚ ਜਿਹੜਾ ਉਹ ਓਪਨਰ ਬੈਟਰ ਆ, ਮਤਲਬ ਕਿ ਇਸ ਤਰ੍ਹਾਂ ਦਾ ਟੈਲੈਂਟ ਲਿਆਂਦਾ ਇਹਨਾਂ ਨੇ।
ਹੂੰ ਜੀ। ਹੂੰ ਹੂੰ ਜੀ।
ਸ਼੍ਰੇਯਸ ਇੱਕ ਆਲਾ ਦਰਜੇ ਦਾ ਖਿਡਾਰੀ ਆ, ਉਹਦਾ ਤੇ ਤੋੜ ਹੀ ਹੈ ਨਹੀਂ ਕੋਈ, ਉਹ ਤਾਂ ਕਲਾਸ ਹੈ ਬੰਦਾ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਫਿਰ ਇਸ ਤੋਂ ਇਲਾਵਾ ਉਹ ਇੱਕ ਹੋਰ ਹੈ ਇਹਨਾਂ ਦਾ ਜਿਹੜਾ ਮਤਲਬ ਕਿ ਬਾਹਰਲੇ ਮੁਲਕ ਦਾ ਹੈ, ਸ਼ਾਇਦ ਇੰਗਲਿਸ਼ ਐਸਾ ਨਾਮ ਹੈ ਉਹਦਾ, ਉਹ ਬੰਦਾ ਵੀ ਘੈਂਟ ਹੈ।
ਹੂੰ ਜੀ।
ਇੱਕ ਐਸਾ ਕਹਿ ਲਓ ਕਿ ਕੰਬੀਨੇਸ਼ਨ ਬਣ ਗਿਆ ਇਹ, ਇੱਕ ਐਸੀ ਯੂਨਿਟ ਬਣ ਗਈ।
ਹੂੰ
ਮੈਂ ਅੱਜ ਆਪਦੇ ਪੇਜ ਤੇ ਵੀ ਲਿਖਿਆ ਸੀਗਾ ਕਿ ਇੱਕ ਐਸੀ ਯੂਨਿਟ ਬਣ ਗਈ ਜਿਹੜੀ ਜਿੱਤ ਦੀ ਭੁੱਖੜ ਹੈ।
ਹੂੰ
ਇਸ ਟਾਈਮ ਉਹਨਾਂ ਨੂੰ ਮਤਲਬ ਕਿ ਜਿੱਤ ਮਤਲਬ ਜਿੰਨੀ ਆ ਜਾਵੇ ਖਾਈ ਚੱਲੋ, ਖਾਈ ਚੱਲੋ।
ਹਾਂ ਜੀ।
ਤਾਂ ਜਦੋਂ ਤੁਸੀਂ ਜਿੱਤ ਪ੍ਰਤੀ ਜਨੂਨੀ ਹੋ ਜਾਂਦੇ ਹੋ, ਭੁੱਖੜ ਹੋ ਜਾਂਦੇ ਹੋ, ਤਾਂ ਫਿਰ ਤੁਹਾਨੂੰ ਕੋਈ ਨਹੀਂ ਰੋਕ ਸਕਦਾ।
ਹੂੰ ਜੀ।
ਸੋ ਇਹਦੇ 'ਚ ਰਿਕੀ ਪੌਂਟਿੰਗ ਹੋਰਾਂ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਉਹਨਾਂ ਨੇ ਇਹ ਵਣ ਵਣ ਦੀ ਲੱਕੜੀ ਹੁੰਦੀ ਹੈ ਨਾ, IPL ਦੀ ਟੀਮ ਵਣ ਵਣ ਦੀ ਲੱਕੜੀ ਹੁੰਦੀ ਹੈ।
ਬਿਲਕੁਲ, ਉਹਦੇ ਨਤੀਜੇ ਆਉਣੇ ਤੇ ਫਿਰ ਤੈਅ ਹੁੰਦੇ। ਹੂੰ ਜੀ। ਵਣ ਵਣ ਦੀ ਲੱਕੜ, ਬਿਲਕੁਲ ਬਿਲਕੁਲ।
ਕੋਈ ਨੈਸ਼ਨਲ ਲੈਵਲ ਤੇ ਖੇਡਿਆ ਹੁੰਦਾ, ਕੋਈ ਇੰਟਰਨੈਸ਼ਨਲ ਲੈਵਲ ਤੇ ਖੇਡਿਆ ਹੁੰਦਾ, ਕਿਸੇ ਨੇ ਹਾਲੇ ਆਗਾਜ਼ ਕਰਨਾ ਹੁੰਦਾ, ਕੋਈ ਕਿਤੋਂ ਦਾ, ਕੋਈ ਕਿਤੋਂ ਦਾ। ਤਾਂ ਜਿਹੜਾ ਉਹ ਤਾਲਮੇਲ ਬਿਠਾਇਆ ਇਸ ਯੂਨਿਟ ਦਾ, ਤੇ ਇਸ ਯੂਨਿਟ ਨੂੰ ਇੱਕ ਮਤਲਬ ਕਿ ਟੀਚਾ ਦਿੱਤਾ, ਕਿ ਯਾਰ ਐਕਸੀਲੇਟਰ, ਪੈਰ ਤਾਂ ਬਸ ਦੱਬ ਕੇ ਹੀ ਰੱਖਣਾ, ਤਾਂ ਉਹਦੇ ਨਤੀਜੇ ਨੇ ਤੁਹਾਡੇ ਸਾਹਮਣੇ ਨਤੀਜੇ ਨੇ।
ਜੀ। ਹੂੰ ਦੱਬ ਕੇ ਰੱਖਣਾ, ਬਿਲਕੁਲ, ਰੇਸ ਨਹੀਂ ਸਲੋ ਹੋਣ ਦੇਣੀ।
ਤਾਂ ਬਹੁਤ ਕਮਾਲ ਦੀ ਕ੍ਰਿਕਟ ਖੇਡੀ ਇਹਨਾਂ ਨੇ, ਖਾਸ ਤੌਰ ਤੇ ਸ਼੍ਰੇਯਸ।
ਹੂੰ।
ਸ਼੍ਰੇਯਸ ਦਾ ਤਾਂ ਇੱਕ ਨਾ ਇਤਿਹਾਸ ਹੈ, ਉਹ ਹੁਣ ਤੱਕ ਸ਼ਾਇਦ 3 ਟੀਮਾਂ ਨੂੰ ਫਾਈਨਲ 'ਚ ਪਹੁੰਚਾ ਚੁੱਕਾ ਹੈ।
ਜੀ।
ਤੇ ਉਹਦੀ ਜਿਹੜੀ ਸਟ੍ਰਾਈਕ ਰੇਟ ਆ ਫਾਈਨਲ ਦੀ 200 ਦੀ ਆ, 200 ਤੋਂ ਉੱਤੇ ਦੀ ਹੈ ਜੀ।
ਹੂੰ। ਕਿਆ ਬਾਤ, ਕਿਆ ਬਾਤ।
ਉਹ ਫਾਈਨਲ ਮੈਚਾਂ 'ਚ ਤੇ ਚੱਲਦਾ, ਤੇ ਜੇ ਹੁਣ ਚੱਲ ਗਿਆ ਨਾ ਫਾਈਨਲ 'ਚ, ਜਿਵੇਂ ਦਾ ਉਹਦਾ ਰਿਕਾਰਡ ਆ, ਜੇ ਉਦਾਂ ਦੀ ਉਹ ਮਤਲਬ ਕਿ ਖਿੱਚ ਗਿਆ ਬੈਟਿੰਗ, ਤਾਂ ਸਰ ਕੋਹਲੀ, ਉਹ ਵੀ ਪੰਜਾਬੀ ਹੈ ਵੈਸੇ ਇਤਫਾਕਨ, ਤਾਂ ਕੋਹਲੀ ਦੇ ਸਿਰ ਤੇ ਜਿਹੜਾ ਲਾਂਭਾ ਹੈ ਨਾ ਪੰਜਾਬੀਆਂ ਦਾ ਵੀ ਯਾਰ ਇਹ ਬੜਾ ਤੰਗ ਕਰਦਾ, ਕਿਉਂਕਿ ਉਹ ਅਗਰੈਸਿਵ ਪਲੇਅਰ ਹੈ, ਸੀਨੀਅਰ ਹੈ, ਤੇ ਉਹ ਥੋੜਾ ਚਿੜਾਉਂਦਾ ਵੀ ਹੈ ਦੂਜੀ ਟੀਮ ਨੂੰ, ਪ੍ਰਸ਼ੰਸਕਾਂ ਨੂੰ, ਹਾਂ ਪ੍ਰਸ਼ੰਸਕਾਂ ਨੂੰ ਵੀ ਚੜਾ ਦਿੰਦਾ ਉਹ।
ਹੂੰ ਹੂੰ ਹੂੰ। ਜੀ, ਲੈ ਜਿਵੇਂ ਕਹਿ ਲਓ ਕਿ ਮੌਕੇ ਦੀ ਹੈ। ਹੂੰ। ਜੀ ਜੀ। ਅਗਰੈਸਿਵ ਪਲੇਅਰ ਹੈ ਥੋੜਾ ਜੀ। ਹੂੰ। ਸ਼ਾਇਦ ਉਹ ਇੱਕ ਰੋਮਾਂਚਕਾਰੀ ਵੀ ਬਣਾਈ ਰੱਖਦਾ ਗੇਮ ਨੂੰ, ਇਹ ਵੀ ਹੈ ਜੀ।
ਤਾਂ ਮਤਲਬ ਕਿ ਉਹ ਜਿਵੇਂ ਪੰਜਾਬੀ ਕਹਿੰਦੇ ਨੇ ਯਾਰ ਕੋਹਲੀ ਨੂੰ ਹਰਾਈਏ ਤੇ ਫੇਰ ਗੱਲ ਬਣਦੀ ਹੈ।
ਹਾਂ, ਹੁਣ ਵੀ ਇਹ ਕਹਿੰਦੇ ਮਿੱਤਰ।
ਤਾਂ ਮਤਲਬ ਕਿ ਉਹ ਤੈਅ ਕਰੇਗਾ ਸ਼੍ਰੇਯਸ ਤੇ, ਜੇ ਸ਼੍ਰੇਯਸ ਉਸ ਦਿਨ ਚੱਲ ਗਿਆ, ਕਿਉਂਕਿ ਉਹ ਬੰਦਾ ਬਹੁਤ ਬਹੁਤ ਮਤਲਬ ਕਿ ਇਕੱਲਾ ਹੁਨਰ ਨਹੀਂ ਰੱਖਦਾ ਉਹ।
ਹੂੰ। ਹੂੰ।
ਉਸ ਬੰਦੇ ਦੀ ਇੱਕ ਹੋਰ ਖਾਸੀਅਤ ਹੈ ਕਿ ਉਹਦਾ ਟੈਂਪਰਾਮੈਂਟ ਬਹੁਤ ਜ਼ਬਰਦਸਤ ਹੈ।
ਜੀ।
ਉਹ ਬੰਦਾ ਬਹੁਤ ਮਤਲਬ ਕਿ ਆਪਣੇ ਆਪ ਨੂੰ ਸ਼ਾਂਤ ਰੱਖ ਕੇ, ਐ ਜਿੱਦਾਂ ਕਹਿੰਦੇ ਨਾ ਕਿ ਬਈ ਮੱਛੀ ਦੀ ਅੱਖ ਤੇ ਬਸ ਨਿਸ਼ਾਨਾ, ਉਹਦਾ ਉਹ ਹਿਸਾਬ ਕਿਤਾਬ ਆ।
ਹੂੰ।
ਸੋ ਬਹੁਤ ਕਾਬਲ ਬੰਦਾ, ਨਾਲ ਉਹਨੇ ਕਪਤਾਨੀ ਅੱਛੀ ਕੀਤੀ ਆ, ਨਾਲ ਬੱਲੇਬਾਜ਼ੀ ਕਰਨੀ, ਸੋ ਕਪਤਾਨੀ ਯਾਨੀ ਲੀਡ ਤੇ ਫਿਰ ਪਰਫਾਰਮੈਂਸ, ਪਰਫਾਰਮ ਕਰਨਾ, ਤਾਂ ਉਹ ਤੁਹਾਨੂੰ ਬਹੁਤ ਵੱਡਾ ਬਣਾ ਦਿੰਦੇ।
ਜੀ ਜੀ ਜੀ। ਹੂੰ। ਜੀ। ਬਾਕੀ ਐ ਵੀ ਨਾਲ ਜੇ ਕੋਈ ਤੁਹਾਡਾ ਟੀਮ ਵਾਲਾ ਮਾਲਕ ਕਹਿ ਲਓ ਨਾ, ਉਹ ਵੀ ਜੇ ਸ਼ਾਂਤ ਸੁਭਾਅ ਦਾ ਹੋਵੇ ਤੇ ਤੁਹਾਨੂੰ ਸ਼ਾਬਾਸ਼ੀ ਹੱਲਾਸ਼ੇਰੀ ਦੇਣ ਵਾਲਾ ਹੋਵੇ, ਤੇ ਉਦੋਂ ਗੱਲ ਹੋਰ ਵੀ ਬਣਦੀ ਹੈ। Preity Zinta ਦਾ ਵੀ ਕਹਿ ਲਓ ਕਿ ਆਪਣਾ ਹੀ ਸੁਭਾਅ ਹੈ ਉਹਦਾ ਵੀ, ਭਾਵੇਂ ਹਾਰ ਹੋਈ ਪਰ ਐ ਨਹੀਂ ਵੀ ਡਿੱਗਣ ਦੇ ਵਾਲਾ ਦਿਲ ਨਹੀਂ ਤੇ ਡਿੱਗਣ ਵਾਲੀ ਕੋਈ ਗੱਲ ਨਹੀਂ ਕਰਨੀ, ਤੋਰੀ ਰੱਖਿਆ ਕੰਮ ਨਾਲ ਉਹਨੇ ਵੀ।
ਨਹੀਂ, ਦੇਖੋ ਹੁੰਦਾ ਸੁਖਮ ਸਾਹਿਬ ਕੀ ਹੈ ਕਿ ਮੈਂ ਜਿਵੇਂ ਅੱਗੇ ਕਿਹਾ ਕਿ ਖੇਡਣਾ ਤਾਂ ਹੁੰਦਾ ਖਿਡਾਰੀਆਂ ਨੇ, ਠੀਕ ਹੈ ਨਾ ਜੀ।
ਜੀ।
ਮੈਨੇਜਮੈਂਟ ਦਾ, ਕੋਚਿੰਗ ਸਟਾਫ ਦਾ ਬਹੁਤ ਵੱਡਾ ਕਹਿ ਲਓ ਕਿ ਇਹਨਾਂ ਚੀਜ਼ਾਂ ਤੇ ਅਸਰ ਹੁੰਦਾ ਹੈ।
ਹੂੰ।
ਤੇ ਜੇ ਆਪਾਂ ਆਮ ਘਰਾਂ 'ਚ ਜਿਹੜੀ ਗੱਲ ਕਰਦੇ ਹੁੰਦੇ ਹਾਂ ਕਿ ਜੇ ਤੁਹਾਡੇ ਘਰ ਦੇ ਵਿੱਚ ਕਲੇਸ਼ ਜਾਂ ਗੋਡੇ ਗੋਡੇ, ਫਿਰ ਤੁਹਾਡਾ ਕੁਛ ਨਹੀਂ ਵੱਟਿਆ ਜਾਂਦਾ, ਠੀਕ ਹੈ ਨਾ ਜੀ, ਕੰਮ 'ਚ ਮਨ ਹੀ ਨਹੀਂ ਲੱਗਦਾ।
ਜੀ।
ਸੋ ਮੈਨੇਜਮੈਂਟ ਦਾ ਜਿਹੜਾ ਮਾਹੌਲ ਹੁੰਦਾ ਹੈ, ਟੀਮ ਦਾ ਜਿਹੜਾ ਕਹਿ ਲਓ ਕਿ ਤੁਹਾਡਾ ਜੋ ਇੱਕ ਤਾਂ ਹੁੰਦੀ ਨਾ ਗਰਾਊਂਡ 'ਤੇ ਟੀਮ ਸਰ, ਜੋ ਪਵੇਲੀਅਨ ਦਾ ਮਾਹੌਲ ਹੁੰਦਾ ਹੈ, ਤਾਂ ਉਹ ਚੀਜ਼ਾਂ ਜਿਹੜੀਆਂ ਨੇ ਬਹੁਤ ਮਾਇਨੇ ਰੱਖਦੀਆਂ ਨੇ ਕਿਸੇ ਵੀ ਯੂਨਿਟ ਵਾਸਤੇ।
ਹੂੰ। ਜੀ ਜੀ। ਹੂੰ। ਬਿਲਕੁਲ ਬਿਲਕੁਲ। ਜੀ ਜੀ, ਬਿਲਕੁਲ ਜੀ। ਮਿੱਤਰ ਕਹਿ ਰਹੇ ਨੇ, ਖਿੱਚਰ ਸਾਹਿਬ ਕਹਿੰਦੇ ਕਿ ਭਈ ਅਈਅਰ ਦਾ ਜਵਾਬ ਨਹੀਂ ਹੈ, ਬਹੁਤ ਵਧੀਆ ਲੀਡਰ ਵੀ ਬਹੁਤ ਵਧੀਆ ਉਹ। ਤੇ ਜਸਪ੍ਰੀਤ ਬੁਮਰਾਹ ਨੂੰ 5 ਸਾਲ ਵਿੱਚ ਪਹਿਲੀ ਵਾਰ ਕਹਿੰਦੇ ਇੱਕ ਓਵਰ ਵਿੱਚ 20 ਦੌੜਾਂ ਪਈਆਂ ਨੇ। ਪ੍ਰਵਿੰਦਰ ਸਿੰਘ, ਇਹ ਤੇ ਗੇਮ ਦਾ ਹਿੱਸਾ ਹੁੰਦਾ ਜੀ, ਆਉਂਦੀਆਂ ਜਾਂਦੀਆਂ।
ਨਹੀਂ, ਬੁਮਰਾਹ ਦੇਖੋ, ਬੁਮਰਾਹ ਨੋ ਡਾਊਟ ਇੱਕ ਵਰਲਡ ਕਲਾਸ ਬੋਲਰ ਹੈ, ਪਰ ਬਈ ਗੱਲ ਇਹ ਆ ਕਿ ਕੋਈ ਦਿਨ ਹੁੰਦਾ ਤੁਹਾਡਾ, ਤੇ ਸਦਾ ਤੁਸੀਂ ਇਹ ਨਹੀਂ ਹੁੰਦਾ ਕਿ ਕ੍ਰਿਕਟ 'ਚ ਅਜੇਤੂ ਨਹੀਂ ਰਹਿ ਸਕਦੇ।
ਹੂੰ। ਹੂੰ, ਬਿਲਕੁਲ।
ਵੈਸਟ ਇੰਡੀਜ਼ ਟੀਮ ਕਿੰਨਾ ਚਿਰ ਜਿੱਤਦੀ ਰਹੀ, ਜਿੱਤਦੀ ਰਹੀ, ਆਖਰ ਵੈਸਟ ਇੰਡੀਜ਼ ਦੀ ਟੀਮ ਦੇ ਦਿਨ ਪੁੱਗ ਗਏ ਆਸਟ੍ਰੇਲੀਆ ਨਾਲ।
ਹੂੰ।
ਤੇ ਨਾ ਹੀ ਇਹ ਮਤਲਬ ਕਿ ਖਿਡਾਰੀਆਂ ਦੇ ਸਦਾ ਦਿਨ ਰਹਿੰਦੇ ਆ। ਤਾਂ ਬੁਮਰਾਹ ਵਰਲਡ ਕਲਾਸ ਬੋਲਰ ਹੈ, ਨੋ ਡਾਊਟ, ਪਰ ਸ਼੍ਰੇਸ਼ ਦੀ ਆਪਣੀ ਇੱਕ ਲੈਅ ਆ, ਜਦੋਂ ਲੈਅ 'ਚ ਹੋਵੇ ਫਿਰ ਉਹਦੀ ਜਿਹੜੀ ਕਲਾਸ ਹੈ ਉਹ ਕਿਸੇ ਨੂੰ ਵੀ ਨਹੀਂ ਬਖਸ਼ਦੀ।
ਬਿਲਕੁਲ। ਹੂੰ। ਹੂੰ ਹੂੰ ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ, ਤੁਸੀਂ ਇੱਕ ਸਿਪ ਲਾਓ ਤੇ ਮੈਂ ਇੰਨੇ ਗੱਲ ਇੱਕ Preity Zinta ਦੀ ਕੀਤੀ ਹੈ ਤੇ ਇੱਕ ਪ੍ਰੀਤੀ ਮਲਹੋਤਰਾ ਵੀ ਅੱਜ ਕੱਲ੍ਹ ਛਾਏ ਹੋਏ ਨੇ। ਕਹਿੰਦੇ ਮਹਿਲਾ ਵਿੰਗ ਦੇ ਸੂਬਾ ਪ੍ਰਧਾਨ ਸੀਗੇ ਤੇ ਧਰਨਾ ਧੁਰਨਾ ਆਪਦੀ ਸਰਕਾਰ ਦੇ ਵਿਰੋਧੀ ਲਾਤਾ, ਸਰਕਾਰਾਂ ਨੇ ਚੱਕ ਕੇ ਪਾਸੇ ਕਰਤਾ, ਕਹਿੰਦੇ ਵੀ ਤੁਸੀਂ ਛੁੱਟੀ ਲਓ, ਤੇ ਅਮਨਦੀਪ ਕੌਰ ਹੋਰਾਂ ਨੂੰ ਕਹਿੰਦੇ ਵੀ ਸੂਬਾ ਪ੍ਰਧਾਨ ਲਾਤਾ।
ਹੂੰ ਹੂੰ
ਤੇ ਇਹ ਕੀ ਚੱਲ ਰਿਹਾ ਜੀ ਪਾਰਟੀ ਦੇ ਵਿੱਚ? ਚੋਣਾਂ ਕਰਕੇ ਹਲਚਲ ਪਹਿਲਾਂ ਹੀ ਸ਼ੁਰੂ ਹੋ ਗਈ ਹੈ ਜਾਂ ਕੋਈ ਹੋਰ ਸੁਰ ਉੱਠਦੇ ਆ?
ਇਹ ਦੇਖੋ, ਗੱਲ ਕੀ ਹੈ ਕਿ ਮਸਲਾ ਜਿਹੜਾ ਐਕਚੁਅਲ ਚ ਨਾਰਾਜ਼ਗੀ ਦਾ ਕੀ ਆ, ਇੱਕ ਹੁੰਦਾ ਕੋਈ ਲੀਡਰ ਹੈ ਜਿਹੜਾ ਉਹ ਨਿੱਜ ਵਾਸਤੇ ਲੜਦਾ ਕਿ ਮੈਨੂੰ ਆਹ ਦਿਓ, ਮੈਨੂੰ ਉਹ ਦਿਓ, ਸੁਖਮ ਸਾਹਿਬ, ਠੀਕ ਹੈ ਨਾ?
ਹੂੰ। ਜੀ।
ਤੇ ਆਪਾਂ ਵੀ ਕਹਿੰਦੇ ਆ ਕਿ ਯਾਰ ਇਹ ਤੇ ਬੰਦਾ ਨਾ ਜਿਹੜਾ ਇਹਨੂੰ ਵਿਚਾਰਧਾਰਾ ਨਾਲ ਕੁਛ ਨਹੀਂ, ਪਾਰਟੀ ਨਾਲ ਕੁਛ ਨਹੀਂ, ਇਹਨੂੰ ਤੇ ਬਸ ਗਰਜ਼ਾਂ ਦੀ ਆ ਫਿਟਕ ਪਈ ਆ।
ਹੂੰ। ਬਿਲਕੁਲ।
ਇੱਕ ਲੜਾਈ ਹੁੰਦੀ ਆ ਕਿ ਤੁਸੀਂ ਆਪਣੀ ਪਾਰਟੀ ਦੇ ਅੰਦਰ ਜੋ ਸੰਵਿਧਾਨ ਹੈ, ਜੋ ਕਾਇਦਾ ਹੈ ਜਾਂ ਅਨੁਸ਼ਾਸਨ ਹੈ, ਸਿਧਾਂਤਕ ਪਹੁੰਚ ਹੈ, ਤੁਸੀਂ ਉਹਦੇ ਵਾਸਤੇ ਲੜਦੇ ਹੋ।
ਹੂੰ। ਜੀ।
ਇਹ ਲੜਾਈ ਈਮਾਨ ਦੀ ਹੁੰਦੀ ਹੈ, ਇਮਾਨਦਾਰੀ ਦੀ ਲੜਾਈ ਹੁੰਦੀ ਹੈ।
ਹੂੰ। ਬਿਲਕੁਲ।
ਹੁਣ ਜਿਹੜੀ ਇਹ ਬੀਬੀ ਆ, ਇਹ ਤੇ ਸਲੂਟ ਦੇ ਕਾਬਲ ਸੀ।
ਹੂੰ।
ਉਸਨੇ ਕੀ ਕਿਹਾ? ਉਸਨੇ ਆਖਿਆ ਕਿ ਜਿਹੜੇ ਬੰਦੇ ਔਖੇ ਵੇਲੇ ਸਾਨੂੰ ਛੱਡ ਕੇ ਭੱਜ ਗਏ ਸਨ।